ਬਾਲ ਠੀਕ ਕਰਾ ਲਾ ਆਪਣੇ ਸਲਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ 'ਚ। ਤੇ ਆਪਾਂ ਸਵੇਰੇ ਦਾ ਹੈਗਾ ਜੀ ਟਾਈਮ ਤੇ ਬੱਦਲਵਾਈ ਹੋਈ ਹੋਈ ਆ, ਮੌਸਮ ਸੋਹਣਾ ਏ। ਘਰ ਦੇ ਕੰਮ ਕਰ ਪਏ ਆ ਜੀ ਕਰਨ ਨੂੰ। ਤੇ ਬਾਜ ਚੱਲੇ ਜੀ ਸਕੂਲ ਤੇ ਆਪਾਂ ਚੱਲੇ ਆ ਜੀ ਬਾਜ ਨੂੰ ਸਕੂਲ ਛੱਡਣ। ਚਲੋ ਜੀ ਫਿਰ ਤੁਹਾਨੂੰ ਮਿਲਾਉਂਦੇ ਆ ਜੀ ਬਾਜ ਦੇ ਨਾਲ। ਬਾਜ ਲੱਗਿਆ ਹੋਇਆ ਜੀ, ਤਿਆਰ ਹੋ ਗਿਆ ਟਰੈਕਟਰ ਦਾ ਆਪਣੇ ਦਾ ਗੇੜਾ ਲੈਣ।
ਬਾਜ ਦਾ ਟਰੈਕਟਰ ਦਾ ਚੋਰ ਨਹੀਂ ਉਤਰਦਾ, ਕਹਿੰਦਾ ਮੈਂ ਟਰੈਕਟਰ ਲੈ ਕੇ ਚੱਲਿਆ ਸਕੂਲ ਨੂੰ।
ਬਾਜ ਇੱਧਰ ਦੇਖੀ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਬਾਜ ਉਧਰ ਆਪਣੇ ਜਲਦੀ ਯਾਰ, ਆਪਾਂ ਨੂੰ ਲਾ ਲੈਂਦੇ ਆ, ਤੂੰ ਚੀਕੂ ਦੇ ਪਿੱਛੇ ਬਹਿ ਜਾ। ਉਧਰ ਸਤਿ ਸ਼੍ਰੀ ਅਕਾਲ ਕਰੋ, ਜਲਦੀ ਕਰੋ, ਦੇਖ ਬਾਹਰ ਟਾਈਮ ਨਹੀਂ ਵੇਸਟ ਕਰਨਾ।
ਕਾਕਾ ਜੀ, ਅਗਲੀ ਵੀਡੀਓ ਦਿਖਾਈ।
ਹੁਣ ਤੁਸੀਂ ਕਿੱਥੇ ਨੂੰ ਚੱਲੇ ਜੀ?
ਤੂੰ ਨੂੰ।
ਕਿੰਨਾ ਮਜ਼ਾ ਆਉਂਦਾ ਤੁਹਾਨੂੰ ਸਕੂਲ ਜਾ ਕੇ?
ਬੜਾ ਮਜ਼ਾ।
ਕਾਕਾ ਕਰਦੇ ਉੱਥੇ ਜਾ ਕੇ ਤੁਸੀਂ?
ਪਤਾ ਨਹੀਂ।
ਪੜ੍ਹਦੇ ਆ, ਝੂਲੇ ਲੈਂਦੇ ਆ, ਖੇਡਦੇ
ਪਾਪਾ, ਮੈਂ ਮੈਂ ਤਾਂ ਮੈਂ ਹੱਥ ਤੋੜਨਾ।
ਤੂੰ ਹੱਥਾਂ ਨੂੰ ਕੀ ਲੱਗਦਾ?
ਤੇ ਚਲੋ ਜੀ ਫਿਰ ਛੱਡੀ ਜੀ ਬਾਜ ਨੂੰ ਸਕੂਲ 'ਚ, ਫਿਰ ਮਿਲਦੇ ਆ ਜੀ ਤੁਹਾਨੂੰ।
ਲਖਵਿੰਦਰ ਜਾ ਰਹੀ ਹੈ, ਲਖਵਿੰਦਰ ਚੱਲੀ ਹੈ ਬਾਜ ਨੂੰ, ਜਲਦੀ ਕਰ। ਲਖਵਿੰਦਰ ਚੱਲੇ ਆ ਜੀ ਬਾਜ ਨੂੰ ਸਕੂਲ ਛੱਡਣ, ਮੈਂ ਚੱਲਿਆ ਕੱਖ ਵੱਢਣ। ਉਹ ਰੇਹੜੀ ਖੜੀ ਆ ਮੇਰੀ ਤੇ ਬਾਜ ਚੱਲਿਆ ਸਕੂਲ, ਫਿਰ ਲੈ ਕੇ ਮੈਂ ਆਉਂਗਾ ਬਾਜ ਨੂੰ।
ਬਾਜ ਜਲਦੀ।
ਬਾਜ ਮੈਨੂੰ ਕਹਿ ਰਿਹਾ ਵੀ ਪਾਪਾ ਤੂੰ ਛੱਡ ਕੇ ਆ। ਮੈਂ ਕਿਹਾ ਕੋਈ ਨਾ ਮੰਮਾ, ਜਾਂਦੇ ਆ ਤੈਨੂੰ ਛੱਡਣ, ਪਾਪਾ ਲੈ ਆਉਂਗੇ। ਜੇ ਪਾਪਾ ਨਾ ਆਏ ਤੂੰ ਪਾਪਾ ਨੂੰ ਚੀਜ਼ੀ ਦਵਾ ਦੀ, ਜੇ ਪਾਪਾ ਆ ਗਏ, ਉਹ ਸੌਰੀ ਸੌਰੀ ਸੌਰੀ, ਵੀ ਜੇ ਪਾਪਾ ਆਏ ਲੈਣ ਤੈਨੂੰ ਤਾਂ ਤੂੰ ਚੀਜ਼ੀ ਦਵਾਉਂਗਾ, ਜੇ ਨਾ ਆਏ ਮੰਮਾ ਆਈ ਫਿਰ ਪਾਪਾ ਚੀਜ਼ੀ ਦਵਾਉਂਗੇ। ਐਂ ਕਿਹਾ ਤਾਂ ਬਾਜ ਨੂੰ ਮੈਂ। ਬਾਅਦ ਚਲੋ ਬੁੱਗੇ ਆ ਜਾਓ, ਬੈਕ ਕਰ ਲਾ, ਲੈ ਆਉਣ ਦੇ ਬਾਹਰ ਨੂੰ ਆ ਜਾ, ਆ ਗੇਟ ਭੇੜ ਕੇ ਆ ਜਾ ਤੂੰ ਵੀ ਬਾਹਰ ਨੂੰ। ਚੱਲ ਐਕਟਿਵਾ ਤੇ ਬਹਿ ਜਾ ਮੇਰਾ ਪੁੱਤ। ਉਹ ਦੇਖੋ ਜੀ ਆਪਣਾ ਪਸ਼ੂ ਧਨ ਆਰਾਮ ਕਰ ਰਹੇ ਸਾਰੇ, ਰੈਸਟ ਫਰਮਾ ਰਹੇ, ਠੰਡ ਦਾ ਟਾਈਮ ਆ।
ਜਿਹੜਾ ਘਾਹ ਲਾਇਆ ਤਾਂ ਉਹ ਸਾਰਾ ਉਹ ਹੋ ਗਿਆ,
ਹਰਾ ਹੋ ਗਿਆ ਆ, ਜਿਹੜਾ ਰਹਿ ਗਿਆ ਤਾਂ ਵਿੱਚ ਲੱਗਣ ਤੇ।
ਮੀਂਹ ਆਣੇ ਕਰਕੇ ਕੰਮ ਖਰਾਬ ਹੋ ਗਿਆ, ਨਹੀਂ ਤਾਂ
ਹਾਂ ਚਲ ਕੋਈ ਨਾ, ਜੇ ਘਟ ਗਿਆ ਹੋਰ ਲੈ ਆਉਂਗੇ।
ਘਟਿਆ ਨਹੀਂ ਹੈਗਾ,
ਇਹਨੂੰ ਲਾ ਦੇਣਾ ਹੁਣ, ਆ ਕੇ ਲਾ ਦਿੰਦੇ ਆ ਕੋਈ ਨਾ।
ਇਹਨੇ ਹਰਾ ਹੋ ਤਾਂ ਜਾਣਾ। ਆ ਚਾਬੀ।
ਚੱਲ ਲਿਆ ਮੈਂ ਉਹ ਕੱਢਾਂ ਫਿਰ ਫੋਨ ਆਪਣਾ।
ਹਾਂਜੀ, ਆਪਾਂ ਨਿਬੇੜ ਲਿਆ ਜੀ ਘਰ ਦੇ ਕੰਮ ਕਾਰ, ਰੋਟੀ ਵਗੈਰਾ ਲਈ ਆਪਾਂ ਨੇ ਹੁਣ ਬਣਾ। ਅੱਜ ਆਪਾਂ ਹੋ ਗਏ ਜੀ ਕੰਮ ਨੂੰ ਲੇਟ ਤੇ ਅੱਜ ਤਾਂ ਮਨਦੀਪ ਵੀ ਕੰਮ ਨੂੰ ਲੇਟ ਹੋ ਗਿਆ। ਮਨਦੀਪ ਲੱਗੇ ਹੋਏ ਆ ਉਧਰ ਮੱਝਾਂ ਵਾਲੇ ਵਿੱਚ ਸਾਫ ਸਫਾਈ ਕਰਨ, ਤੇ ਬਾਅਦ ਦਾ ਵੀ ਸਕੂਲ ਦਾ ਟਾਈਮ ਹੋ ਗਿਆ ਜੀ ਆਉਣ ਦਾ। ਅੱਜ ਆਪਾਂ ਕੰਮ ਕਰਨ ਨੂੰ ਲੇਟ ਹੋ ਗਈ, ਆਪਣੀ ਹੋ ਗਈ ਤੀ ਜੀ ਮਸ਼ੀਨ ਖਰਾਬ ਕੱਪੜੇ ਵਾਲੀ, ਤੇ ਕੱਪੜੇ ਧੋਣੇ ਪਏ ਆਪਾਂ ਨੂੰ ਹੱਥ ਦੇ ਨਾਲ, ਉਹਦੇ ਕਰਕੇ ਆਪਾਂ ਹੋ ਗਏ ਜੀ ਲੇਟ। ਤੇ ਐਵੇਂ ਕੱਪੜੇ ਵਗੈਰਾ ਤਾਂ ਆਪਣੇ ਧੋਏ ਪਏ ਨੇ। ਫਿਰ ਹੁਣ ਜਦੋਂ ਕੰਮ ਕਰ ਥੋੜਾ ਜਿਹਾ ਲੇਟ ਹੋ ਜਾਵੇ ਤੇ ਥੋੜਾ ਜਿਹਾ ਔਖਾ ਲੱਗਦਾ ਹੈ। ਇੱਥੇ ਹੁਣ ਆਪਾਂ ਸਾਰਾ ਕੰਮ ਕਰਕੇ ਹੋ ਜਾਣਾ ਸੀ ਫ੍ਰੀ, ਤੇ ਮਨਦੀਪ ਨੇ ਆਪਾਂ ਨੂੰ
ਚੱਕਰ ਪਤਾ ਕਿਆ, ਅੱਗੇ ਤਾਂ ਤੂੰ ਮੇਰੀ ਹੈਲਪ ਕਰ ਦਿੰਦੀ ਆ, ਅੱਜ ਮੈਂ ਇਕੱਲੇ ਨੇ ਕਰਿਆ, ਤੇਰੇ ਦੁਪਹਿਰਾ ਹੋ ਗਿਆ ਮੈਨੂੰ।
ਮੈਸਾਂ ਹੂੰ ਮੈਸਾਂ ਬੱਕਰੀਆਂ
ਜੇ ਤੂੰ ਮੇਰੇ ਨਾਲ ਕੁਛ ਨਾ ਕੁਛ ਹੈਲਪ ਕਰਦੀ ਹੁੰਦੀ, ਮੇਰੇ ਤਾਂ ਕੱਟਾ ਵਿਹਲਾ ਹੋ ਜਾਂਦਾ।
ਗਾਂ ਦੇ ਤਾਂ ਅੱਜ ਬੱਟੇ ਕਰਤੇ
ਉਹ ਭਾਈ ਕੰਮ ਹੈ ਤਸੱਲੀ ਨਾਲ ਕਰੀਦਾ ਆਪਾਂ।
ਐਨ ਵਧੀਆ।
ਮੈਂ ਤੁਹਾਨੂੰ ਦੱਸਦਾ ਵੀ ਤਸੱਲੀ ਨਾਲ ਕਰੀਦਾ ਜਿਹੜਾ
ਅੱਜ ਤਾਂ ਗਾਂ ਐਂ ਲੱਗਦੀ ਜਿਵੇਂ ਨਵੀਂ ਲਿਆਂਦੀ ਹੁੰਦੀ, ਜਿਵੇਂ ਉਦਣ ਜਿਸ ਦਿਨ ਆਈ ਸੀ ਨਾ
ਜਿੱਦਾਂ ਜਿੱਦਾਂ ਏਜੰਸੀ ਚੋਂ ਕਢਾਈ ਹੁੰਦੀ ਨਵੀਂ।
ਏਜੰਸੀ ਚੋਂ ਵੀ ਕਢਾਈ ਹੁੰਦੀ, ਜਿਵੇਂ ਉਦਣ ਆਈ ਦੀ, ਜਿੱਦਣ ਲੈ ਕੇ ਆਂਦੀ ਦੀ ਇਹ ਪਹਿਲੇ ਦਿਨ।
ਹੁਣ ਤਾਂ ਆਪਾਂ ਅੱਜ ਤਾਂ ਗੱਡੀ ਧਵਾ ਕੇ ਲਿਆਂਦੀ ਆ ਉੱਥੇ ਸਰਵਿਸ ਸਟੇਸ਼ਨ ਤੇ।
ਗੋਹਾ ਪਿੱਛੇ ਕਰਨੇ ਵਾਲਾ ਹੋ ਗਿਆ, ਉਹ ਗੋਹਾ ਕਰਦੇ।
ਆਪਾਂ ਕਰ ਨਾਲ
ਹਾਂ, ਵਿਚਾਰੀ ਨੇ ਵੀ ਬੈਠੇ ਇੱਧਰ। ਪਾਣੀ ਖੜ ਗਿਆ, ਸੁੱਕਣਾ ਵੀ ਨਹੀਂ ਹੈਗਾ ਇੱਧਰ ਗਿੱਲੇ, ਇੱਧਰ ਕੱਚੇ 'ਚ ਸ਼ਾਮ ਨੂੰ ਔਖਾ ਹੋਣਾ ਫਿਰ ਜੇ ਡੰਗਰ ਬੰਨਣੇ।
ਕੋਈ ਨਾ ਕੋਈ ਕੋਈ ਚੱਕਰ ਨਹੀਂ, ਸੁੱਕ ਜਾਣਾ ਨਾ ਹੁਣ ਤਾਂ ਧੁੱਪ ਹੈ ਯਾਰ।
ਤੇ ਬਾਲ ਦਾ ਵੀ ਸਕੂਲ ਦਾ ਟਾਈਮ ਹੋ ਚੱਲਿਆ ਲਿਆਉਣ ਦਾ ਟਾਈਮ ਬਾਰਾਂ ਵੱਜ ਲਏ।
ਕਿੰਨਾ ਹੋ ਗਿਆ ਟਾਈਮ ਦੱਸੀ?
ਜੇ ਤਾਂ ਉਹਦਾ ਐਕਸਟਰਾ ਟਾਈਮ ਲਗਵਾਉਣਾ ਹੈ ਬਾਲ ਦਾ ਫਿਰ ਤਾਂ ਡੇਢ ਵਜੇ,
ਬਸ ਹਾਂ, ਤੇ ਹੁਣ ਤੂੰ ਦੱਸ ਵੀ ਕਿਆ ਕਰਨਾ।
ਜੇ ਉਹਨੇ ਸਾਢੇ ਬਾਰਾਂ ਵਜੇ ਲੈ ਕੇ ਆਉਣਾ ਫਿਰ ਤਾਂ ਹੁਣ ਲੈ ਕੇ ਆਉਣਾ ਪੈਣਾ ਜਾ ਕੇ ਇਹਨੂੰ। ਬਾਕੀ ਦੇਖ ਲਓ।
ਹਲੇ ਐਕਸਟਰਾ ਟਾਈਮ ਕੋਈ ਨਾ ਲੱਗ ਜੂ ਗਾਹਾਂ ਜਾ ਕੇ, ਹਲੇ ਤਾਂ ਊਂ ਵੀ ਢਿੱਲਾ ਉਹ ਖੰਘ ਖੁੰਘ ਹੋਈ ਵੀ ਅੱਜ ਲੈ ਆਉਂਦੇ ਉਹਨੂੰ।
ਪਹਿਲਾਂ ਤੇਰਾ ਹੀ ਜੀ ਨਹੀਂ ਕਰਦਾ ਉਹਨਾਂ ਨੂੰ ਸਕੂਲ ਦੇ ਵਿੱਚ ਛੱਡਣ ਨੂੰ।
ਉਹ ਕੋਈ ਨਾ, ਉਹ ਤਾਂ ਮੈਨੂੰ ਬਾਰ-ਬਾਰ ਕਹਿੰਦਾ ਪਾਪਾ ਜਲਦੀ ਆ ਜੀ, ਪਾਪਾ ਜਲਦੀ ਆ ਜੀ।
ਤੇ
ਤੂੰ ਵਿਚਾਰੇ ਨੂੰ ਹੋਰ ਲੇਟ ਕਰਾ ਰਹੀ ਉਹਨੂੰ।
ਬਾਕੀ ਆਪਾਂ ਨੇ ਥੋੜਾ ਜਿਹਾ ਸਮਾਨ ਜਿਹੜਾ ਕੱਲ ਲਿਆਂਦਾ ਤਾਂ ਜੀ ਉਹ ਵੀ ਲੈ ਕੇ ਆਉਣਾ, ਤੇ ਥੋੜਾ ਜਿਹਾ ਸਮਾਨ ਰਹਿ ਗਿਆ।
ਆ ਦੇਖੀ ਯਾਰ, ਮੈਂ ਦੇਖੀ ਜਾਂਦਾ ਨਹੀਂ।
ਤੇ ਬਾਕੀ ਚਲੋ ਜੀ, ਦੇਖਦੇ ਹਾਂ ਜੀ, ਫਿਰ ਮਿਲਦੇ ਹਾਂ ਜੀ ਫਿਰ ਤੁਹਾਨੂੰ।
ਦਿਨ ਦੇ ਵਿੱਚ
ਕਰ ਲਈਏ ਜੀ ਫਿਰ ਜਿਹੜੇ ਥੋੜੇ ਬਹੁਤੇ ਕੰਮ ਕਾਰ ਰਹਿ ਗਏ ਜੀ, ਨਿਬੇੜ ਲਈਏ। ਦੁਪਹਿਰੇ ਹੀ ਅੱਜ ਤਾਂ ਬਹੁਤ ਲੇਟ ਹੋ ਗਏ, ਦੁਪਹਿਰਾ ਹੋ ਗਿਆ ਜੀ ਅੱਜ ਦਾ। ਮਿਲਦੇ ਹਾਂ ਜੀ ਫਿਰ ਤੁਹਾਨੂੰ। ਤੇ ਇਹ ਵੀ ਹੋ ਗਿਆ ਕੰਮ ਆਪਣਾ। ਤੇ ਬਾਕੀ ਹੁਣ ਟਾਈਮ ਕਾਫੀ ਹੋ ਗਿਆ, ਸਾਢੇ ਬਾਰਾਂ ਹੋ ਗਿਆ। ਸਵੇਰ ਦੀ ਆਪਾਂ ਨੇ ਹਲੇ ਤੱਕ ਰੋਟੀ ਨਹੀਂ ਖਾਧੀ। ਹੁਣ ਰੋਟੀ ਖਾਈਏ, ਨਹਾਈਏ ਧੋਈਏ ਤੇ ਫਿਰ ਬਾਜ ਨੂੰ ਸਕੂਲ ਤੋਂ ਲੈ ਕੇ ਆਈਏ। ਫਿਰ ਥੋੜਾ ਟਾਈਮ ਕਰੀਏ ਰੈਸਟ, ਦੁਪਹਿਰ ਚੜ੍ਹ ਗਈ ਕਾਫੀ। ਚਲੋ ਜੀ, ਫਿਰ ਮਿਲਦੇ ਹਾਂ ਜੀ ਫਿਰ ਤੁਹਾਨੂੰ।
ਮੈਂ ਨਹਾਉਣ ਲੱਗਿਆ ਵੇ ਅਰ ਗਰਮੀ ਕਿੰਨੀ ਆਈ ਪਈ।
ਦੇਖੋ ਜੀ ਗਾਇਸ, ਇਹ ਨਹਾਉਣ ਲੱਗਿਆ। ਇਹ ਦੇਖੋ, ਹੁਣ ਮੌਸਮ ਇੰਨਾ ਹੋਇਆ ਵੀ ਨਹੀਂ ਹੋਇਆ, ਇਹ ਕਹਿੰਦਾ ਕਿ ਮੈਂ ਨਹਾਉਣਾ ਏ। ਬਿਮਾਰ ਨਹੀਂ ਜੀ ਹੋਗਾ? ਇਹਨੂੰ ਪਹਿਲਾਂ ਹੀ ਭੁੱਖ, ਸੌਰੀ, ਖਾਂਸੀ ਹੋਈ ਹੋਈ ਹੈ ਤੇ ਇੱਕ ਆਪਣਾ ਜ਼ੁਕਾਮ ਹੋਇਆ ਹੋਇਆ। ਦੱਸੋ ਵੀ ਨਹਾਉਣਾ ਬਣਦਾ ਇਹਦਾ?
ਹਾਂਜੀ ਗਾਇਸ, ਤੁਸੀਂ ਕੋ ਹਜੀ ਨਾ ਪਾਣਾ ਹੈਗਾ ਭਾਜੀ ਨੂੰ।
ਅੱਛਾ ਜੀ।
ਹਾਂਜੀ ਜੀ।
ਦੇਖ, ਕੱਪੜੇ ਨਹੀਂ ਖੋਲਣੇ ਹੈਗੇ ਬਾਅਦ, ਮੈਂ ਤੈਨੂੰ ਪਿਆਰ ਨਾਲ ਇੱਕ ਵਾਰ ਕਹਿ ਦਿਆ।
ਚੈੱਕ ਕਰਦਾ ਪਹਿਲੇ।
ਤੇ ਚਲੋ ਜੀ, ਹੁਣ ਆਪਣਾ ਹੋਇਆ ਹੋਇਆ ਸ਼ਾਮ ਦਾ ਟਾਈਮ, ਕਰੀਏ ਜੀ ਆਪਾਂ ਵੀ ਹੁਣ ਘਰ ਦੇ ਕੰਮ ਕਾਰ। ਤੇ ਬਾਕੀ ਮਿਲਦੇ ਆ ਜੀ ਤੁਹਾਨੂੰ ਫਿਰ ਆਪਾਂ ਸਵੇਰੇ ਸੋਹਣੀ ਜੀ ਵੀਡੀਓ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ ਜਦ ਤੱਕ
ਆ ਰੱਖੋ ਗਾਇਸ, ਮੈਂ ਬੜਾ ਹੋ ਗਿਆ। ਦੇਖੋ, ਮੈਂ ਚਾਲਣ ਵੀ ਘੋਲ ਨਹੀਂ ਹੋਣਾ। ਆਦਾ ਬਲੌਗ ਚੰਦੂ ਬਲੌਗ ਕੱਕੜੀ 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 ਕੱਕੜੀ।
ਤੇ ਚਲੋ ਜੀ, ਫਿਰ ਮਿਲਦੇ ਆ ਹੁਣ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਸਾਡੀ ਵੀਡੀਓ ਨੂੰ ਕਰ ਦਿਓ ਜੀ ਲਾਈਕ ਤੇ ਸ਼ੇਅਰ।
ਲਾਈਕ।
ਤੇ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਸਾਡੀ ਵੀਡੀਓ ਨੂੰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਕੱਕੜੀ ਅਗਲੇ।